ਸਰ, ਜਿਹੜਾ ਅੱਜ ਫਿਰੋਜ਼ਪੁਰ ਕੈਂਟ ਰੇਲਵੇ ਪੁਲ ਦੇ ਨਾਲ ਆ ਜਿਹੜਾ ਨਾਕਾ ਲਾਇਆ ਗਿਆ, ਕਿੰਨੇ ਸਰ ਚਲਾਨ ਕੱਟੇ ਗਏ ਨੇ?
ਸਰ, ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਅਮਰ ਹਸਪਤਾਲ ਦੇ ਨਾਲ ਅਸੀਂ ਪੁਲ ਦੇ ਲਾਗੇ, ਰੇਲ- ਰੇਲਵੇ ਪੁਲ ਦੇ ਲਾਗੇ ਅਸੀਂ ਨਾਕਾ ਲਾਇਆ, ਜਿਹਦੇ ਵਿੱਚ ਅਸੀਂ ਬੁਲਟ ਮੋਟਰਸਾਈਕਲਾਂ ਦੇ ਬਰੀਕੀ ਨਾਲ ਜਾਂਚ ਕਰਕੇ ਜਿਨ੍ਹਾਂ ਨੂੰ ਸਲੈਂਸਰ ਪਟਾਕਾ ਲੱਗੇ ਆ, ਉਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ ਔਰ ਬਿਨਾਂ ਨੰਬਰੀ ਮੋਟਰਸਾਈਕਲ, ਟ੍ਰਿਪਲ ਸਵਾਰੀ, ਇਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰ ਰਹੇ। ਜਿਨ੍ਹਾਂ ਨੂੰ ਵੱਡੇ ਹੌਰਨ ਲੱਗੇ, ਕਾਲੀ ਜਾਲੀ ਲੱਗੀ ਆ, ਬਤੌਰ ਉਹਨੇ ਜਾਂਚ ਕਰਕੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ।
ਸਰ, ਕਿੰਨੇ ਚਲਾਨ ਕੱਟੇ ਗਏ ਹੁਣ ਤੱਕ?
ਚਲਾਨ ਪੰਦਰਾਂ ਕੱਟੇ ਗਏ ਜੀ ਹੁਣ ਤੱਕ ਜੀ।
ਤੇ ਸਰ, ਬਾਉਂਡ ਵੀ ਕੀਤੇ ਗਏ ਮੋਟਰਸਾਈਕਲ?
ਹਾਂ, ਦੋ ਮੋਟਰਸਾਈਕਲ ਬਾਉਂਡ ਆ ਮੇਰੇ ਕੋਲ ਜੀ, ਬੁਲਟ ਮੋਟਰਸਾਈਕਲ ਬਾਉਂਡ ਆ, ਪਟਾਕਾ ਪਟਾਕਾ ਮਾਰੋ। ਟੋਟਲ ਬੁਲਟ ਪੰਜ ਕੀਤੇ।
ਸਾਡੇ ਮਾਧਿਅਮ ਰਾਹੀਂ ਆ ਜਿਹੜੇ ਆਪਣੇ ਫਿਰੋਜ਼ਪੁਰ ਦੇ ਨਿਵਾਸੀ ਆ, ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ, ਉਹਨਾਂ ਨੂੰ ਕੀ ਮੈਸੇਜ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਸਰ ਵੀ ਜਿਹੜੇ ਬੁਲਟ ਮੋਟਰਸਾਈਕਲ ਆ, ਜਿਹੜਾ ਕਾਨੂੰਨ ਦੀਆਂ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਆ, ਉਹਨਾਂ ਨੂੰ ਇਹੀ ਕਹੂੰਗਾ ਪ੍ਰੋਪਰ ਆਪਦਾ ਘਰੋਂ ਟੂ ਵੀਲਰ ਤੇ ਨਿਕਲਣਾ, ਹੈਲਮਟ ਲਾਓ ਔਰ ਆਪਣਾ ਕਾਗਜ਼ਾਤ ਘਰੋਂ ਪੂਰੇ ਕਰਕੇ ਚੱਲੋ। ਤੇ ਜਿਹੜੇ ਬੁਲਟ ਮੋਟਰਸਾਈਕਲਾਂ ਨੂੰ ਮੈਂ ਇਹੀ ਅਪੀਲ ਕਰਦਾ ਵੀ ਆਪਦਾ ਜਿਹੜਾ ਜੋ ਸਲੈਂਸਰ ਕੰਪਨੀ ਦਾ ਆਉਂਦਾ ਉਹੀ ਲਾਓ, ਹੋਰ ਨਾ ਲਾਓ।
ਸਰ, ਚਲਾਨ ਆ ਜਿਹੜੇ ਟੂ ਵੀਲਰ ਦੇ ਕੱਟੇ ਜਾ ਰਹੇ ਜਾਂ ਫੋਰ ਵੀਲਰ ਦੇ ਵੀ?
ਟੂ ਵੀਲਰ ਦੇ ਵੀ ਕੱਟੇ ਜਾ ਰਹੇ, ਫੋਰ ਵੀਲਰ ਦੇ ਵੀ।
ਸਰ, ਕੀ ਅਪੀਲ ਕੀ ਕਰਨਾ ਚਾਹ ਰਹੇ ਹੋ ਜੀ?
ਅਪੀਲ ਤਾਂ ਇਹੀ ਜ- ਜਨਤਾ ਨੂੰ ਕਰਨਾ ਚਾਹਣਾ ਵੀ ਘਰੋਂ ਆਪਣਾ ਜਦੋਂ ਨਿਕਲਣਾ ਬਾਈਕ ਤੇ ਤੇ ਆਪਦਾ ਹੈਲਮਟ ਪਾ ਕੇ ਬਤੌਰ ਨਿਕਲੋ ਔਰ ਟੂ ਫੋਰ ਵੀਲਰ ਚਲਾਉਣਾ ਤੇ ਆਪਦੀ ਸੀਟ ਬੈਲਟ ਲਾ ਕੇ ਤੇ ਰਫ਼ਤਾਰ ਹੌਲੀ ਰੱਖੋ।
ਸਰ, ਜਿਹੜਾ ਅੱਜ ਫਿਰੋਜ਼ਪੁਰ ਕੈਂਟ ਰੇਲਵੇ ਪੁਲ ਦੇ ਨਾਲ ਆ ਜਿਹੜਾ ਨਾਕਾ ਲਾਇਆ ਗਿਆ, ਕਿੰਨੇ ਸਰ ਚਲਾਨ ਕੱਟੇ ਗਏ ਨੇ?
ਸਰ, ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਅਮਰ ਹਸਪਤਾਲ ਦੇ ਨਾਲ ਅਸੀਂ ਪੁਲ ਦੇ ਲਾਗੇ, ਰੇਲ- ਰੇਲਵੇ ਪੁਲ ਦੇ ਲਾਗੇ ਅਸੀਂ ਨਾਕਾ ਲਾਇਆ, ਜਿਹਦੇ ਵਿੱਚ ਅਸੀਂ ਬੁਲਟ ਮੋਟਰਸਾਈਕਲਾਂ ਦੇ ਬਰੀਕੀ ਨਾਲ ਜਾਂਚ ਕਰਕੇ ਜਿਨ੍ਹਾਂ ਨੂੰ ਸਲੈਂਸਰ ਪਟਾਕਾ ਲੱਗੇ ਆ, ਉਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ ਔਰ ਬਿਨਾਂ ਨੰਬਰੀ ਮੋਟਰਸਾਈਕਲ, ਟ੍ਰਿਪਲ ਸਵਾਰੀ, ਇਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰ ਰਹੇ। ਜਿਨ੍ਹਾਂ ਨੂੰ ਵੱਡੇ ਹੌਰਨ ਲੱਗੇ, ਕਾਲੀ ਜਾਲੀ ਲੱਗੀ ਆ, ਬਤੌਰ ਉਹਨੇ ਜਾਂਚ ਕਰਕੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ।
ਸਰ, ਕਿੰਨੇ ਚਲਾਨ ਕੱਟੇ ਗਏ ਹੁਣ ਤੱਕ?
ਚਲਾਨ ਪੰਦਰਾਂ ਕੱਟੇ ਗਏ ਜੀ ਹੁਣ ਤੱਕ ਜੀ।
ਤੇ ਸਰ, ਬਾਉਂਡ ਵੀ ਕੀਤੇ ਗਏ ਮੋਟਰਸਾਈਕਲ?
ਹਾਂ, ਦੋ ਮੋਟਰਸਾਈਕਲ ਬਾਉਂਡ ਆ ਮੇਰੇ ਕੋਲ ਜੀ, ਬੁਲਟ ਮੋਟਰਸਾਈਕਲ ਬਾਉਂਡ ਆ, ਪਟਾਕਾ ਪਟਾਕਾ ਮਾਰੋ।
ਟੋਟਲ ਬੁਲਟ ਪੰਜ ਕੀਤੇ।
ਸਾਡੇ ਮਾਧਿਅਮ ਰਾਹੀਂ ਆ ਜਿਹੜੇ ਆਪਣੇ ਫਿਰੋਜ਼ਪੁਰ ਦੇ ਨਿਵਾਸੀ ਆ, ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ, ਉਹਨਾਂ ਨੂੰ ਕੀ ਮੈਸੇਜ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਸਰ ਵੀ ਜਿਹੜੇ ਬੁਲਟ ਮੋਟਰਸਾਈਕਲ ਆ, ਜਿਹੜਾ ਕਾਨੂੰਨ ਦੀਆਂ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਆ, ਉਹਨਾਂ ਨੂੰ ਇਹੀ ਕਹੂੰਗਾ ਪ੍ਰੋਪਰ ਆਪਦਾ ਘਰੋਂ ਟੂ ਵੀਲਰ ਤੇ ਨਿਕਲਣਾ, ਹੈਲਮਟ ਲਾਓ ਔਰ ਆਪਣਾ ਕਾਗਜ਼ਾਤ ਘਰੋਂ ਪੂਰੇ ਕਰਕੇ ਚੱਲੋ। ਤੇ ਜਿਹੜੇ ਬੁਲਟ ਮੋਟਰਸਾਈਕਲਾਂ ਨੂੰ ਮੈਂ ਇਹੀ ਅਪੀਲ ਕਰਦਾ ਵੀ ਆਪਦਾ ਜਿਹੜਾ ਜੋ ਸਲੈਂਸਰ ਕੰਪਨੀ ਦਾ ਆਉਂਦਾ ਉਹੀ ਲਾਓ, ਹੋਰ ਨਾ ਲਾਓ।
ਸਰ, ਚਲਾਨ ਆ ਜਿਹੜੇ ਟੂ ਵੀਲਰ ਦੇ ਕੱਟੇ ਜਾ ਰਹੇ ਜਾਂ ਫੋਰ ਵੀਲਰ ਦੇ ਵੀ?
ਟੂ ਵੀਲਰ ਦੇ ਵੀ ਕੱਟੇ ਜਾ ਰਹੇ, ਫੋਰ ਵੀਲਰ ਦੇ ਵੀ।
ਸਰ, ਕੀ ਅਪੀਲ ਕੀ ਕਰਨਾ ਚਾਹ ਰਹੇ ਹੋ ਜੀ?
ਅਪੀਲ ਤਾਂ ਇਹੀ ਜ- ਜਨਤਾ ਨੂੰ ਕਰਨਾ ਚਾਹਣਾ ਵੀ ਘਰੋਂ ਆਪਣਾ ਜਦੋਂ ਨਿਕਲਣਾ ਬਾਈਕ ਤੇ ਤੇ ਆਪਦਾ ਹੈਲਮਟ ਪਾ ਕੇ ਬਤੌਰ ਨਿਕਲੋ ਔਰ ਟੂ ਫੋਰ ਵੀਲਰ ਚਲਾਉਣਾ ਤੇ ਆਪਦੀ ਸੀਟ ਬੈਲਟ ਲਾ ਕੇ ਤੇ ਰਫ਼ਤਾਰ ਹੌਲੀ ਰੱਖੋ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।